ਅੱਜ ਸਕੂਲ ਟਾਈਮ ਤੇ ਪਾਥ ਪਾਥਫਾਈਂਡਰ ਗਲੋਬਲ ਸਕੂਲ ਗਿੱਲ ਕਲਾਂ ਰੋਡ ਰਾਮਪੁਰਾ ਦੀ ਜਿਹੜੀ ਵੈਨ ਸੀ, ਉਹ ਮਹਾਰਾਜ ਤੇ ਮਹਾਰਾਜ ਅਤੇ ਮਹਾਰਾਜ ਦੇ ਜਿਹੜੇ ਪੈਂਦੇ ਕੋਠਿਆਂ ਵਿੱਚੋਂ ਬੱਚੇ ਲੈਣ ਲੈਣ ਆਈ ਸੀ, ਜਿਹਦੇ ਵਿੱਚ ਚੌਂਤੀ ਬੱਚੇ ਸਵਾਰ ਸਨ। ਜਦੋਂ ਇਹ ਮਹਾਰਾਜ ਖੁਰਦ ਤੋਂ ਮੇਨ ਰੋਡ ਰਾਮਪੁਰਾ ਤੇ ਵੱਲ ਜਾ ਰਹੀ ਸੀ ਤਾਂ ਜਿਹੜੇ ਖਰਵੰਜੇ ਵਾਲੀ ਸੜਕ ਸੀ, ਉਸ ਤੇ ਇਹਨੇ ਜਿਹੜੇ ਡਰਾਈਵਰ ਆ, ਬੱਚਿਆਂ ਦੇ ਦੱਸਣ ਤੱਕ ਮੋਬਾਈਲ ਦੇਖ ਰਿਹਾ ਸੀ ਅਤੇ ਉਹ ਵੇਖਦੇ ਦੇਖਦੇ ਜਿਹੜੀ ਇੱਕ ਅੱਛਾ ਗੱਡੀ ਆ, ਜਿਹੜੀ ਵੈਨ ਆ, ਇਹ ਝੋਨੇ ਦੇ ਵਿੱਚ ਪਲਟ ਗਈ, ਜਿਸ ਦੇ ਵਿੱਚ ਡਰਾਈਵਰ ਆ ਜਿਹੜਾ ਮੌਕੇ ਤੋਂ ਭੱਜ ਗਿਆ ਸੀ। ਜਿਹੜੇ ਮੌਕੇ ਤੇ ਖੇਤਾਂ ਵਿੱਚ ਕੰਮ ਕਰਨ ਵਾਲੇ ਸੀ ਜਾਂ ਵਾਰਸ ਸੀ ਨੇੜੇ, ਉਹਨਾਂ ਨੇ ਆ ਕੇ ਬੱਚਿਆਂ ਨੂੰ ਕੱਢਿਆ। ਬੱਚੇ ਟੋਟਲ ਚੌਂਤੀ ਬੱਚੇ ਸਨ, ਜਿਨ੍ਹਾਂ ਦੇ ਵਿੱਚੋਂ ਅ, ਚਾ- ਚਾਰ ਬੱਚੇ ਨੌਵੀਂ ਕਲਾਸ ਦੇ ਸਨ, ਇੱਕ ਬੇਟੀ ਦਸਵੀਂ ਕਲਾਸ ਦੀ ਸੀ ਅਤੇ ਬਾਕੀ ਬੱਚੇ ਐਲਕੇਜੀ ਤੋਂ ਲੈ ਕੇ ਛੋਟੇ ਸਨ। ਬਸ ਸਾਰੇ ਬੱਚੇ ਠੀਕ ਠਾਕ ਹੈ, ਕਿਸੇ ਬੱਚੇ ਦੇ ਕੋਈ ਵੀ ਸੱਟ ਨਹੀਂ ਵੱਜੀ। ਆਮ ਇੱਕ ਦੋ ਬੱਚਿਆਂ ਦੇ ਝਰੀਟਾਂ ਵੱਜੀਆਂ, ਉਹਨਾਂ ਦੇ ਵਾਰਸ ਜਿਹੜੇ ਵਾਰਸ ਆ ਆਪਣੇ ਲੈਵਲ ਤੇ ਉਹਨਾਂ ਦੇ ਕੋਈ ਮੱਲ੍ਹਮ ਪੱਟੀ ਕਰਾ ਰਹੇ ਹਨ, ਪਰ ਬ- ਬੱਚੇ ਸਾਰੇ ਬਿਲਕੁਲ ਠੀਕ ਠਾਕ ਤੇ ਤੰਦਰੁਸਤ ਹਨ।